ਸੋ ਨਿਹਾਲ।
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ। ਹਾਂਜੀ।
ਉਧਰ ਆਣ ਨੂੰ ਦਿਓ ਹਾਰ ਅੱਗੇ।
ਬੋਲੇ ਸੋ ਨਿਹਾਲ।
ਉਹ ਮੈਂ ਕਿਹਾ ਮੇਰਾ ਯਾਰ ਕੋਈ ਗੱਲ ਨਹੀਂ।
ਤੁਹਾਡਾ ਕੋਈ ਨਹੀਂ, ਤੁਹਾਡਾ ਕੋਈ ਨਹੀਂ। ਨਾਲ ਫੋਟੋ ਕਰਾਓ, ਨਾਲ।
ਨਾ ਫੋਟੋ ਕਰੋ, ਫੋਟੋ। ਵਾਲੀ ਹੈ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਇੱਕ ਵਾਰ ਤੁਹਾਡਾ। ਸੋ ਭੈਣੀ ਮੀਆਂ ਖਾਂ ਦੇ ਵਿੱਚ ਚੜ੍ਹਦੀ ਪੱਤੀ ਦੇ ਵਿੱਚ ਲੋਕਾਂ ਨੇ ਫਤਵਾ ਜਿਹੜਾ ਆ ਸਰਦਾਰ ਚਰਨਜੀਤ ਸਿੰਘ ਤੇ ਕਰ ਦਿੱਤੀ ਆ। ਸੋ ਪੂਰਾ ਪਿੰਡ ਜਿਹੜਾ ਇੱਥੇ ਇਕੱਤਰ ਹੋ ਚੁੱਕਾ ਆ। ਮੌਜੂਦਾ ਅ, ਸਰਪੰਚ ਵੀ ਜਿਹੜੇ ਸਾਬਕਾ ਸਰਪੰਚ ਵੀ ਰਹੇ ਨੇ ਜਿਹੜੇ, ਉਹ ਸਾਰੇ ਪਿੰਡ ਦੇ ਏਕਾ ਕਰਕੇ ਸੋ ਸਰਦਾਰ ਚਰਨਜੀਤ ਜਿਹੜੀ ਅੱਜ ਸਰਬਸੰਮਤੀ ਦੇ ਨਾਲ ਸਰਪੰਚੀ ਪਾ ਦਿੱਤੀ ਆ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ। ਅੱਜ ਪੂਰਾ ਪਿੰਡ ਤੁਹਾਡੇ ਗ੍ਰਹਿ ਵਿਖੇ ਇਕੱਤਰ ਹੋਇਆ, ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਤਾ, ਅਹ ਕੀ ਕਹਿਣਾ ਚਾਹੁੰਦੇ ਹੋ?
ਇਹ ਬੜੀ ਵੱਡੀ ਮਾਣ ਵਾਲੀ ਗੱਲ ਆ ਜੀ ਸਾਡੇ ਪਰਿਵਾਰ ਵਾਸਤੇ, ਸਾਰੇ ਪਿੰਡ ਵਾਲਿਆਂ ਰਲ ਕੇ ਇਹ ਵੱਡਾ ਬਹੁਤ ਵੱਡਾ ਮੈਨੂੰ ਮਾਣ ਦਿੱਤਾ ਜੀ। ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ ਜੀ ਔਰ ਕੋਸ਼ਿਸ਼ ਕਰਾਂਗੇ ਆਪਾਂ ਸਾਰੇ ਭਰਾ ਇੱਦਾਂ ਹੀ ਰਲ ਮਿਲ ਕੇ ਇਹ ਜਿਹੜੀ ਪਿੰਡ ਦੀ ਤਰੱਕੀ ਵਾਸਤੇ, ਇਹਦੀ ਡਿਵੈਲਪਮੈਂਟ ਵਾਸਤੇ ਆਪਾਂ ਸਾਰੇ ਜਣੇ ਜ਼ੋਰ ਲਾਵਾਂਗੇ ਜੀ।
ਕੀ ਲੱਗਦਾ ਕਿ ਪਿੰਡ ਦੇ ਵਿੱਚ ਕਿਹੜੇ ਅਜਿਹੇ ਕੰਮ ਜਿਹੜੇ ਰਹਿ ਚੁੱਕੇ ਸੀ, ਜਿਹੜੇ ਹੁਣ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੇ ਤੁਸੀਂ ਗਾਂਹ ਕਰੋਗੇ ਹੁਣ?
ਸਾਡੇ ਜਿਹੜੇ ਪਿਛਲੇ ਦੋ ਸਰਪੰਚ ਬਣੇ ਜੀ, ਗੁਰਪ੍ਰੀਤ ਸਿੰਘ ਗੋਪੀ, ਹਰਦੀਪ ਸਿੰਘ ਪਹਿਲੇ ਸਰਪੰਚ ਜੀ, ਦੋਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ। ਫਿਰ ਵੀ ਜਿਹੜੇ ਕੁਝ ਕੰਮ ਰਹਿ ਗਏ ਹੋਣਗੇ, ਆਪਾਂ ਸਾਰੇ ਜਣੇ ਰਲ ਮਿਲ ਕੇ ਅਧੂਰੇ ਕੰਮਾਂ ਨੂੰ ਪੂਰੇ ਕਰਾਂਗੇ ਜੀ।
ਸੋ ਸਰਪੰਚ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਇਹ ਆਮ ਤੌਰ ਤੇ ਪਿੰਡਾਂ ਦੇ ਵਿੱਚ ਇਲੈਕਸ਼ਨਾਂ ਦਾ ਬਹੁਤ ਜ਼ੋਰ ਆ, ਧੜੇਬਾਜ਼ੀਆਂ ਬਣੀਆਂ ਪਈਆਂ ਨੇ। ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਨਾਲ ਪਿੰਡ ਨੂੰ ਲੈ ਕੇ ਜਿਹੜਾ ਸਰਬਸੰਮਤੀ ਦੇ ਨਾਲ ਅੱਜ ਸਰਦਾਰ ਸਾਹਿਬ ਦੀ ਝੋਲੀ 'ਚ ਸਰਪੰਚੀ ਪਾਈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਇੱਕ ਨਿਮਾਣੇ ਜਿਹੇ ਗਰੀਬ ਨੂੰ ਇਹਨਾਂ ਨੇ ਪੰਜ ਸਾਲ ਮੌਕਾ ਦੇ ਕੇ ਤੇ ਨਵਾਜਿਆ। ਇਸ ਕਰਕੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਤੋਂ ਸੇਧ ਲੈਂਦੇ ਹੋਏ ਆਪਾਂ ਇਹ ਉਪਰਾਲਾ ਕੀਤਾ ਵੀ ਜਿਹੜਾ ਇੱਕ ਦੂਸਰੇ ਨਾਲ ਆਪਾਂ ਵੈਰ ਵਿਰੋਧ ਕੱਢਦੇ ਹਾਂ, ਉਹਨੂੰ ਦੂਰ ਕਰਕੇ ਆਪਾਂ ਭਾਈਚਾਰਕ ਸਾਂਝ ਜਿਹੜੀ ਆ ਉਹ ਇਕੱਠੀ ਬਣਾ ਕੇ ਰੱਖੀਏ। ਤੇ ਸਾਡੇ ਮਾਨਯੋਗ ਸਰ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਗੋਪੀ, ਸਾਰਿਆਂ ਨੇ ਏਕਾ ਕਰਕੇ ਸਲਾਹ ਕੀਤੀ। ਆਪਾਂ ਤਿੰਨ ਸਰਪੰਚ ਇੱਧਰੋਂ ਚਾਹਵਾਨ ਹਨ, ਸਾਰਿਆਂ ਨਾਲ ਇਕੱਠੇ ਕਰਕੇ ਗੱਲਬਾਤ ਕੀਤੀ ਹੈ। ਜੋ ਸਾਡੇ ਮਾਨਯੋਗ ਸਤਿਕਾਰਯੋਗ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ, ਜਿਨ੍ਹਾਂ ਤੇ ਆਪਣਾ ਇਲੈਕਸ਼ਨ ਆਪਣੀ ਸਹਿਮਤੀ ਦਾ ਤੇ ਜਿਹੜਾ ਵਾ ਸਿਹਰਾ ਜਤਾਇਆ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ ਤੇ ਜਿਹੜਾ ਲੜਾਈਆਂ ਝਗੜਿਆਂ ਤੋਂ ਦੂਰ ਕਰਕੇ ਪਿੰਡ ਭੈਣੀ ਮੀਆਂ ਖਾਂ ਚੜ੍ਹਦੀ ਪੱਤੀ ਨੂੰ ਵਧੀਆ ਢੰਗ ਦੇ ਨਾਲ ਬੁਲੰਦੀਆਂ ਛੂੰਹਦੇ ਹੋਏ ਜਿਹੜਾ ਅਸੀਂ ਉਹ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਸਰਪੰਚ, ਜੋ ਕਿ ਸਾਬਕਾ ਸਰਪੰਚ ਰਹਿ ਚੁੱਕੇ ਨੇ। ਉਹ।
ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਸੁਚੱਜੇ ਢੰਗ ਦੇ ਨਾਲ ਜਿਹੜੇ ਕੰਮ ਕੀਤੇ ਸੀ, ਉਹ ਅੱਜ ਜਿਹੜਾ ਆ ਏਕਤਾ ਦਾ ਜਿਹੜਾ ਨੇ ਉਹ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਅੱਜ ਬਹੁਤ ਹੀ ਵੱਡਾ ਖੁਸ਼ੀ ਵਾਲਾ ਦਿਨ ਆ, ਤੁਹਾਡੇ ਪਿੰਡ ਨੇ ਅੱਜ ਸਰਬਸੰਮਤੀ ਨਾਲ ਸਰਦਾਰ ਸਾਹਿਬ ਦੀ ਝੋਲੀ 'ਚ ਸਰਪੰਚੀ ਪਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਭਾਜੀ ਹਰਦੀਪ ਸਿੰਘ ਨੇ ਭਾਈ ਨੇ ਦੱਸਿਆ, ਆਪਾਂ ਸਾਰੇ ਨਗਰ ਨੇ ਸਲਾਹ ਕੀਤੀ ਸੀ ਕਾਫੀ ਪੰਜ ਸੱਤ ਦਿਨ ਤੋਂ ਹੀ ਕਿ ਜਦੋਂ ਵੀ ਇਲੈਕਸ਼ਨ ਅਨਾਉਂਸ ਹੋਈ ਪੰਚਾਇਤ ਦੀ, ਆਪਾਂ ਇੱਕ ਸਾਂਝਾ ਬੰਦਾ ਚੁਣਨਾ ਅਤੇ ਸਾਂਝਾ ਆਪਣਾ ਭਾਈਚਾਰਕ ਸਾਂਝ ਵਧਾਉਣੀ ਆ, ਤਾਂ ਕਿ ਸਾਡੇ ਪਿਆਰ ਦਾ ਨਗਰ ਦਾ ਪਿਆਰ ਵਧੇ ਅਤੇ ਜਾਂ ਪਿੰਡ ਜਿਹੜਾ ਸਾਡਾ ਅਗਾਂਹ ਤਰੱਕੀਆਂ ਵੱਲ ਜਾਵੇ। ਅੱਜ ਤਿੰਨ ਸਰਪੰਚ ਸੀ, ਮੈਂ ਇੱਕ ਕੈਂਡੀਡੇਟ ਸੀ, ਇੱਕ ਭਾਈ ਹਰਦੀਪ ਸਿੰਘ ਸੀ, ਇੱਕ ਗੁਰਵਿੰਦਰ ਸਿੰਘ ਸੀ। ਸਾਰਿਆਂ ਦੇ ਸਹਿਮਤੀ ਦੇ ਨਾਲ ਅਸੀਂ ਸਾਂਝਾ ਉਮੀਦਵਾਰ ਚੁਣਿਆ, ਨਾ ਕਿ ਪਾਰਟੀ ਨਾਲ ਰਿਲੇਟਡ ਆ, ਇੱਕ ਸਮਾਜ ਸੇਵੀ ਬੰਦਾ ਸਰਦਾਰ ਚਰਨਜੀਤ ਸਿੰਘ ਜੀ। ਸਾਰੇ ਨਗਰ ਨੂੰ ਮੈਂ ਵਧਾਈ ਦਿੰਦਾ। ਇਸੇ ਤਰ੍ਹਾਂ ਨਗਰ ਦਾ ਪਿਆਰ ਬਣਿਆ ਰਹੇ, ਮਹਾਰਾਜ ਕਰੇ ਅਤੇ ਨਗਰ ਤਰੱਕੀਆਂ ਵੱਲ ਰਹੇ।
ਸੋ ਸਾਡੇ ਨਾਲ ਸਾਬਕਾ ਸਰਪੰਚ ਸਰਦਾਰ ਤਰਸੇਮ ਸਿੰਘ ਰਿਆੜ ਵੀ ਮੌਜੂਦ ਨੇ, ਜਿਨ੍ਹਾਂ ਦੇ ਘਰ ਦੇ ਨਜ਼ਦੀਕ ਹੀ ਸਰਪੰਚ ਸਾਹਿਬ ਤਿੰਨ ਸਰਪੰਚ ਜਿਹੜੇ ਮੌਜੂਦਾ ਇਸ ਟਾਈਮ ਖੜੇ ਸੀਗੇ,
ਹਾਂਜੀ ਹਾਂਜੀ।
ਲਾ ਕੇ ਤਿੰਨਾਂ ਨੂੰ ਬਿਠਾ ਕੇ ਇੱਕ ਜਿਹੜਾ ਸਰਬਸੰਮਤੀ ਨਾਲ ਥਰਡ ਪਾਰਟੀ ਬੰਦਾ ਜਿਹੜਾ ਤੀਜਾ ਬੰਦਾ ਜਿਹੜਾ ਖੜਾ ਕਰ ਦੇਣਾ, ਉਹਨੂੰ ਸਰਪੰਚੀ ਉਹਦੀ ਝੋਲੀ 'ਚ ਪਾਉਣੀ ਬਹੁਤ ਵੱਡੀ ਗੱਲ ਆ। ਕੀ ਕਹਿਣਾ ਚਾਹੁੰਦੇ ਹੋ?
ਅੱਜ ਦਿਨ ਵੀ ਸ਼ੁਭ ਐਤਵਾਰ ਆ ਤੇ ਕੰਮ ਵੀ ਬੜਾ ਸ਼ੁਭ ਹੋਇਆ, ਕਿਉਂਕਿ ਸਾਡੇ ਪਿੰਡ ਭੈਣੀ ਮੀਆਂ ਚੜ੍ਹਦੀ ਪੱਤੀ ਵਿੱਚ ਇਕੱਠ ਕਰਕੇ ਸਾਰੇ ਸੰਗਤ ਦਾ, ਸਾਰੇ ਵੋਟਰਾਂ ਦਾ, ਭਰਾਵਾਂ ਦਾ ਤੇ ਸਰਦਾਰ ਚਰਨਜੀਤ ਠੇਕੇਦਾਰ ਸਾਹਿਬ ਨੂੰ ਸਰਪੰਚ ਬਣਾਇਆ ਸਰਬਸੰਮਤੀ ਨਾਲ।
ਹਾਂਜੀ।
ਮੈਂ ਸਮਝਦਾ ਵਾਂ ਇਹ ਕੰਮ ਜਿਹੜੇ ਨੇ ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਨੇ, ਕਿਉਂਕਿ ਇਹ ਸਰਬਸੰਮਤੀ ਹੋ ਜੇ ਤੇ ਪਿੰਡਾਂ ਜਿਹੜੇ ਵੈਰ ਵਿਰੋਧ, ਧੜੇਬਾਜ਼ੀਆਂ, ਲੜਾਈਆਂ ਝਗੜੇ ਦੂਰ ਹੁੰਦੇ ਆ। ਤੇ ਜਿਹਨੂੰ ਸਰਬਸੰਮਤੀ ਨਾਲ ਬਣਾਇਆ ਉਹ ਡਿਵੈਲਪਮੈਂਟ ਹੀ, ਵਿਕਾਸ ਹੀ ਵਧੀਆ ਕਰਦਾ। ਤੇ ਜਿਹੜੇ ਪੈਸੇ ਲੱਗੇ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਲੱਖ, ਤੀਹ ਤੀਹ ਲੱਖ, ਤੇ ਪਹਿਲਾਂ ਤਾਂ ਉਹਨੇ ਪੈਸੇ ਇਕੱਠੇ ਕਰਨੇ ਆ ਹੈਂ, ਤੇ ਬਾਅਦ ਚ ਉਹਨੇ ਵਿਕਾਸ ਵੱਲ ਹੋਣਾ ਵਾ। ਤੇ ਇਸ ਕਰਕੇ ਮੈਂ ਤੇ ਅੱਜ ਸਾਰੇ ਆਪਣੇ ਚੜ੍ਹਦੀ ਪੱਤੀ ਪਿੰਡ ਭੈਣੀ ਮੀਆਂ ਨੂੰ ਵਧਾਈ ਦੇ ਪਾਤਰ ਸਮਝਦਾ ਵਾਂ, ਸਿਆਣੇ ਸਮਝਦਾ ਵਾਂ, ਸਮਝਦਾਰ ਸਮਝਦਾ ਵਾਂ ਵੀ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਇਹ ਜਿਹੜੀ ਆ ਸਰਬਸੰਮਤੀ ਕੀਤੀ ਜਾਵੇ ਤੇ ਕੋ- ਕੋਈ ਵੀ ਕੈਂਡੀਡੇਟ ਥਾਪਿਆ ਜਾਵੇ, ਤੇ ਜਿਹਦੇ ਵਿੱਚੋਂ ਅੱਜ ਸਾਰਿਆਂ ਨੇ ਸਲਾਹ ਨਾਲ, ਮਸ਼ਵਰੇ ਨਾਲ ਇਕੱਠੇ ਹੋ ਕੇ ਤੇ ਚਰਨਜੀਤ ਸਿੰਘ ਠੇਕੇਦਾਰ ਨੂੰ ਸਰਪੰਚ ਬਣਾਤਾ। ਤੇ ਮੈਂ ਸਾਰੇ ਪਿੰਡ ਦਾ, ਸਾਰਿਆਂ ਸਾਥੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਸਰਦਾਰ ਕਾਲੋਂ ਸਾਹਿਬ ਵੀ ਮੌਜੂਦ ਨੇ, ਕਾਲੋਂ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਕਾਲੋਂ ਸਾਹਿਬ, ਤਿੰਨ ਪਾਰਟੀਆਂ ਨੇ, ਅਕਾਲੀ, ਤਿੰਨਾਂ ਤੋਂ ਉੱਪਰ ਉੱਠ ਕੇ ਜਿਹੜਾ ਸਰਬਸੰਮਤੀ ਨਾਲ ਤੁਸੀਂ ਸਰਪੰਚ ਚੁਣਿਆ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ?
ਹਾਂਜੀ ਹਾਂਜੀ। ਵੇਖੋ ਜੀ, ਪਹਿਲਾਂ ਤੁਹਾਡੇ ਮੈਂ ਚੈਨਲ ਦਾ ਸਤਿਕਾਰ ਕਰਦਾ ਇੱਥੇ ਆਇਆ ਦਾ। ਬਾਕੀ ਤੁਸੀਂ ਪਾਰਟੀ ਦੀ ਗੱਲ ਕਰ- ਕੀਤੀ ਹੈਗੀ, ਇਹ ਜਿਹੜੀ ਸਰਪੰਚੀ ਹੈਗੀ ਹੈ ਨਾ, ਇਹਦੇ ਵਿੱਚ ਕੋਈ ਪਾਰਟੀ ਕੋਈ ਧੜੇਬਾਜ਼ੀ ਨਹੀਂ ਹੈਗੀ। ਇਹ ਸਾਡੀ ਪਿੰਡ ਦੀ ਭਾਈਚਾਰਾ ਸਾਂਝ ਸਾਡੀ ਹੈਗੀ। ਪਾਰਟੀ ਇੱਕ ਅਲੱਗ ਲੈਵਲ ਹੈਗਾ, ਕੋਈ ਕਾਂਗਰਸੀ ਹੋਏ ਜਾਂ ਕੋਈ ਅਕਾਲੀ ਜਾਂ ਕੋਈ ਅਮ, ਆਪਣੇ ਆਮ ਆਦਮੀ ਪਾਰਟੀ, ਉਹ ਤੇ ਮਤਲਬ ਕਿ ਸਰਪੰਚੀ ਨਹੀਂ ਇਹ ਲੜੀ ਗਈ ਹੈਗੀ। ਇਹ ਸਾਡੇ ਮਤਲਬ ਕਿ ਮੈਂ ਸਮਝਦਾ ਕਿ ਮੇਰੀ ਹੋਸ਼ ਤੋਂ ਪਹਿਲਾਂ ਇਹ ਕੰਮ ਹੋਇਆ ਹੀ ਨਹੀਂਗਾ, ਇਹ ਪਹਿਲੀ ਵਾਰ ਹੋਇਆ ਚਾਲੀ ਪੰਜਾਹ ਸਾਲ ਦੇ ਵਿੱਚ। ਤੇ ਗਾਂਹ ਅਸੀਂ ਆਸ ਰੱਖਦੇ ਹਾਂ ਕਿ ਠੇਕੇਦਾਰ ਸਾਹਿਬ ਨੂੰ ਇੱਕ ਤੇ ਵਧਾਈ ਹੋਵੇ ਸਰਪੰਚੀ ਜੀ, ਦੂਜੀ ਇਹ ਵੀ ਵੱਧ ਤੋਂ ਵੱਧ ਇਹ ਵਿਕਾਸ ਕਰਨਗੇ ਜਿਹੜੇ ਰਹਿੰਦੇ ਕੰਮ ਇਹ।
ਤੇ ਇਹਨਾਂ ਨੂੰ ਮੁਬਾ- ਮੁਬਾਰਕ ਹੈ, ਪਰ ਗਾਂਹ ਵੀ ਅਸੀਂ ਕਹਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਮਤਲਬ ਕਿ ਅਹ, ਸਰਬਸੰਮਤੀ ਨਾਲ ਸਰਪੰਚੀ ਹੋਵੇ ਤੇ ਅਸੀਂ ਅੱਜ ਚਾਹੁੰਦੇ ਵੀ ਅਸੀਂ ਪੂਰਾ ਮਨ ਬਣਾਇਆ ਕਿ ਸਰਬਸੰਮਤੀ ਕਰਾਉਣੀ ਹੈਗੀ ਹੈ।
ਠੀਕ ਹੈ।
ਤੇ ਵਾਹਿਗੁਰੂ ਨੇ ਮਿਹਰ ਕਰਤੀ ਬਾਬਾ ਜੀ ਕੁਰੀ ਵਾਲੇ ਨੇ।
ਬਹੁਤ ਵੱਡਾ ਖੁਸ਼ੀ ਵਾਲਾ ਦਿਨ ਜਿਹੜਾ ਪਿੰਡ ਭੈਣੀ ਮੀਆਂ ਖਾਂ 'ਚ ਅੱਜ ਚੜਿਆ ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਲੱਖਾਂ ਰੁਪਈਏ ਵੀ ਲੱਗਦੇ ਵੈਸੇ, ਔਰ ਛੇ ਸੱਤ ਮਹੀਨੇ ਸਾਲ ਇੱਕ ਤੇ ਮੂੰਹ ਹੀ ਵਿੰਗੇ ਰਹਿੰਦੇ ਆਮ ਤੌਰ ਤੇ ਇੱਕ ਦੂਜੀ ਵਿਰੋਧੀ ਪਾਰਟੀਆਂ ਦੇ, ਜਿਹੜਾ ਕਿ ਉਹਨਾਂ ਨੇ ਭਾਈਚਾਰਕ ਸਾਂਝ ਨੂੰ ਇੱਕ ਬਹੁਤ ਹੀ ਵੱਡਾ ਏਕੇ ਦਾ ਸਬੂਤ ਜਿਹੜਾ ਅੱਜ
ਵੀ ਵੱਧ ਤੋਂ ਵੱਧ ਜੇ ਤੇ ਹੋ ਸਕੇ ਤਾਂ ਵੱਧ ਤੋਂ ਵੱਧ ਇੱਕ ਤੇ ਪਿੰਡ ਦੀ ਪ- ਧੜੇਬੰਦੀ ਮੁੱਕ ਜਾਂਦੀ ਹੈ, ਇੱਕ ਇਹਦੇ ਲਈ ਫਾਇਦਾ ਸਾਰੇ ਪਰਿਵਾਰ ਨੂੰ ਤੇ ਸਾਰੇ ਇਲਾਕੇ ਨੂੰ, ਸਾਰੇ ਪਿੰਡ ਨੂੰ ਤੇ ਸਾਰੇ ਇਲਾਕੇ ਨੂੰ ਸੁਨੇਹਾ ਵਾ ਵੀ ਬਾਕੀ ਪਿੰਡਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਇਸੇ ਤਰ੍ਹਾਂ ਇਕੱਠੇ ਹੋ ਕੇ ਵੱਧ ਤੋਂ ਵੱਧ ਸਹਿਮਤੀਆਂ ਬਣਾਈਆਂ ਜਾਣ ਤੇ ਡਿਵੈਲਪਮੈਂਟ ਦੇ ਵਾਧਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।